ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਰੱਖੜੀ ਵਾਲੇ ਦਿਨ ਭੁੱਲ ਕੇ ਵੀ ਤੁਸੀਂ ਇਹ 5 ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚ ਨਹੀਂ ਲੈ ਕੇ ਆਉਣਾ। ਜੇਕਰ ਤੁਸੀਂ ਇਹ ਗਲਤੀ ਜਾਣੇ ਅਣਜਾਣੇ ਦੇ ਵਿੱਚ ਕਰਦੇ ਹੋ ਤਾਂ ਤੁਹਾਡਾ ਜਿਹੜਾ ਪਤੀ ਏ ਉਹ ਬਰਬਾਦ ਹੋ ਜਾਵੇਗਾ, ਉਸ ਦੇ ਉੱਪਰ ਕਰਜ਼ੇ ਵਰਗੀ ਸਮੱਸਿਆ ਹੋ ਜਾਵੇਗੀ, ਤੁਹਾਨੂੰ ਘਰ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹ ਕਿਹੜੀਆਂ 5 ਚੀਜ਼ਾਂ ਨੇ ਜਿਹੜੀਆਂ ਸਾਨੂੰ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਰੱਖੜੀ ਵਾਲੇ ਦਿਨ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ, ਤੇ ਜੇਕਰ ਅਸੀਂ ਇਹ ਗਲਤੀ ਕਰਦੇ ਹਾਂ ਤੇ ਇਸ ਗਲਤੀ ਨੂੰ ਠੀਕ ਕਰਨ ਦੇ ਲਈ ਅਸੀਂ ਤੁਹਾਡੇ ਲਈ ਛੋਟੇ-ਛੋਟੇ ਉਪਾਅ ਵੀ ਅੱਜ ਦੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਾਰੀਆਂ ਮਾਵਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਇਸ ਤਰੀਕੇ ਦੇ ਨਾਲ 9 ਅਗਸਤ 2025 ਨੂੰ ਰੱਖੜੀ ਤੇ ਤੁਸੀਂ ਰੱਖੜੀ ਬੰਨੋ ਜਾਂ ਨਾ ਬੰਨੋ, ਪਰ ਇਹ 5 ਚੀਜ਼ਾਂ ਤੁਸੀਂ ਭੁੱਲ ਕੇ ਵੀ ਗਲਤੀ ਦੇ ਨਾਲ ਆਪਣੇ ਘਰ ਦੇ ਵਿੱਚ ਬਿਲਕੁਲ ਨਹੀਂ ਲੈ ਕੇ ਆਉਣੀਆਂ, ਨਹੀਂ ਤਾਂ ਤੁਹਾਡੇ ਘਰ ਦੇ ਵਿੱਚ ਗਰੀਬੀ ਆ ਜਾਵੇਗੀ, ਘਰ ਪੂਰੀ ਤਰ੍ਹਾਂ ਕੰਗਾਲ ਹੋ ਜਾਵੇਗਾ। ਬਾਅਦ ਦੇ ਵਿੱਚ ਇਹ ਨਾ ਸੋਚੋ ਕਿ ਤੁਸੀਂ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਸੋ ਇਸੇ ਤਰੀਕੇ ਦੇ ਨਾਲ ਰੱਖੜੀ ਇੱਕ ਤਿਉਹਾਰ ਹੈ ਜੋ ਔਰਤਾਂ ਦੀ ਰੱਖਿਆ ਤੇ ਉਹਨਾਂ ਦੇ ਅਧਿਕਾਰਾਂ ਦਾ ਸਮਰਥਨ ਕਰਦਾ ਹੈ। ਇਹ ਭਰਾ ਨੂੰ ਯਾਦ ਦਿਵਾਉਂਦਾ ਹੈ ਕਿ ਉਸ ਦੀ ਭੈਣ ਦੀ ਸੁਰੱਖਿਆ, ਸਨਮਾਨ ਤੇ ਖੁਸ਼ੀ ਉਸ ਦੀ ਜ਼ਿੰਮੇਵਾਰੀ ਹੈ। ਇਸ ਦਿਨ ਭੈਣ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਏ ਤੇ ਭਰਾ ਭੈਣ ਨੂੰ ਤੋਹਫੇ ਵਜੋਂ ਕੁਝ ਖਾਸ ਚੀਜ਼ਾਂ ਵੀ ਦਿੰਦਾ ਹੈ। ਪਰ ਜਾਣੇ ਅਣਜਾਣੇ ਦੇ ਵਿੱਚ ਕੁਝ ਔਰਤਾਂ ਆਪਣੇ ਘਰ ਦੇ ਵਿੱਚ ਪੇਕਿਆਂ ਤੋਂ ਰੱਖੜੀ ਬੰਨ੍ਹਣ ਦੇ ਲਈ ਜਾਂਦੀਆਂ ਨੇ, ਪਰ ਔਰਤਾਂ ਆਪਣੇ ਨਾਲ ਅਜਿਹੀ ਚੀਜ਼ ਲੈ ਕੇ ਆਉਂਦੀਆਂ ਨੇ ਜੋ ਨਾ ਸਿਰਫ ਉਹਨਾਂ ਦੇ ਭਰਾ ਨੂੰ ਤਬਾਹ ਕਰ ਦਿੰਦੀਆਂ ਨੇ, ਸਗੋਂ ਉਹਨਾਂ ਦੇ ਆਪਣੇ ਪਰਿਵਾਰ ਨੂੰ ਵੀ ਤਬਾਹ ਕਰ ਦਿੰਦੀ ਏ। ਰੱਖੜੀ ਸਿਰਫ ਇੱਕ ਪਰਿਵਾਰਕ ਤਿਉਹਾਰ ਨਹੀਂ, ਇਹ ਪੂਰੇ ਸਮਾਜ ਵਿੱਚ ਵਿਸ਼ਵਾਸ ਤੇ ਏਕਤਾ ਦਾ ਸੰਦੇਸ਼ ਦਿੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਰੱਖੜੀ ਵਾਲੇ ਦਿਨ ਸਾਰੀਆਂ ਭੈਣਾਂ ਨੂੰ ਪਹਿਲਾਂ ਪ੍ਰਾਰਥਨਾ ਕਰਨੀ ਚਾਹੀਦੀ ਹੈ ਤੇ ਫਿਰ ਪੂਜਾ ਥਾਲੀ ਵਿੱਚ ਲੈਣੀ ਚਾਹੀਦੀ ਹੈ। ਰੱਖੜੀ ਪੂਜਾ ਥਾਲੀ ਨੂੰ ਬਹੁਤ ਸ਼ਰਧਾ ਤੇ ਪਿਆਰ ਨਾਲ ਸਜਾਇਆ ਜਾਂਦਾ ਹੈ, ਕਿਉਂਕਿ ਇਸ ਥਾਲੀ ਨਾਲ ਭੈਣ ਆਪਣੇ ਭਰਾ ਨੂੰ ਤਿਲਕ ਲਗਾਉਂਦੀ ਏ ਤੇ ਆਰਤੀ ਕਰਦੀ ਏ ਤੇ ਰੱਖੜੀ ਬੰਨ੍ਹਦੀ ਏ। ਥਾਲੀ ਦੇ ਵਿੱਚ ਜੋ ਵੀ ਸਮੱਗਰੀ ਰੱਖੀ ਜਾਂਦੀ ਏ, ਉਸ ਦਾ ਆਪਣਾ ਅਧਿਆਤਮਿਕ ਤੇ ਸੱਭਿਆਚਾਰ ਮਹੱਤਵ ਹੁੰਦਾ ਹੈ। ਰੱਖੜੀ ਥਾਲੀ ਦੇ ਵਿੱਚ ਜ਼ਰੂਰੀ ਵਸਤੂਆਂ ਸਮੱਗਰੀ ਦੀ ਵਰਤੋਂ: ਰਾਖੀ ਰੱਖੜੀ ਸੂਤਰ ਭਰਾ ਦੇ ਗੁੱਟ ਤੇ ਬੰਨ੍ਹਣਾ, ਸੁਰੱਖਿਆ ਤੇ ਪਿਆਰ ਦਾ ਪ੍ਰਤੀਕ। ਅਕਸ਼ਟ ਚੌਲਾਂ ਦੇ ਦਾਣੇ ਤਿਲਕ ਲਗਾਉਣ ਤੋਂ ਬਾਅਦ ਵੀ ਭਰਾ ਦੇ ਮੱਥੇ ਤੇ ਲਗਾਉਣਾ ਪਵਿੱਤਰਤਾ ਤੇ ਸੰਪੂਰਨਤਾ ਦਾ ਪ੍ਰਤੀਕ। ਰੌਲੀ ਕੁਮਕੁਮ ਮੰਗਲਾ ਥਾਂ ਤੇ ਦੀਆ ਜਿੱਤ ਦਾ ਪ੍ਰਤੀਕ। ਆਰਤੀ ਦੇ ਲਈ ਤੇਲ ਸ਼ੁਭ ਰੋਸ਼ਨੀ ਤੇ ਨਕਾਰਾਤਮਕਤਾ ਨੂੰ ਦੂਰ ਕਰਨ ਲਈ ਪੂਜਾ ਵਿੱਚ ਵਰਤੀ ਜਾਂਦੀ ਸੁਪਾਰੀ ਤੇ ਫੁੱਲ ਸਮਰਪਣ ਤੇ ਪਵਿੱਤਰਤਾ ਦਾ ਪ੍ਰਤੀਕ। ਮਠਿਆਈਆਂ, ਲੱਡੂ, ਪੇੜਾ, ਰਸਗੁੱਲਾ ਆਦਿ ਭਰਾ ਨੂੰ ਖਵਾਇਆ ਜਾਂਦਾ ਹੈ। ਤਿਲਕ ਤੇ ਰੱਖੜੀ ਤੋਂ ਬਾਅਦ ਪਿਆਰ ਤੇ ਮਿਠਾਸ ਵਧਾਉਣ ਲਈ ਦਾ ਪ੍ਰਤੀਕ ਛੋਟਾ ਪਾਣੀ ਦਾ ਲੋਟਾ ਆਚਮਨ ਵਿੱਚ ਵਰਤਿਆ ਜਾਂਦਾ ਹੈ ਤੇ ਪਵਿੱਤਰਤਾ ਬਣਾਈ ਰੱਖਣ ਦੇ ਲਈ ਸੰਧੂਰ ਤੇ ਹਲਦੀ ਦੀ ਪੂਜਾ ਸ਼ੁਭ ਪ੍ਰਤੀਕ, ਸ਼ੁਭ ਰਸਮਾਂ ਦਾ ਪ੍ਰਗਟਾਵਾ। ਕੁਝ ਸਿੱਕੇ ਜਾਂ ਦਖਸ਼ ਭਰਾ ਨੂੰ ਆਸ਼ੀਰਵਾਦ ਵਜੋਂ ਦੇਣ ਲਈ ਖੁਸ਼ਹਾਲੀ ਤੇ ਸ਼ੁਭ ਕਾਮਨਾਵਾਂ। ਪਲੇਟ ਸਜਾਉਣ ਦਾ ਤਰੀਕਾ: ਪਹਿਲਾਂ ਪਲੇਟ ਨੂੰ ਸਾਫ਼ ਕਰੋ ਤੇ ਹਲਦੀ ਤੇ ਕੁਮਕੁਮ ਨਾਲ ਸਵਾਸਤਿਕ ਚਿੰਨ੍ਹ ਬਣਾਓ। ਪਲੇਟ ਦੇ ਕਿਨਾਰੇ ਤੇ ਇੱਕ ਛੋਟਾ ਦੀਵਾ ਰੱਖਿਆ ਜਾਂਦਾ ਹੈ। ਰਾਖੀ, ਰੌਲੀ, ਅਕਸ਼ਤ, ਮਠਿਆਈਆਂ ਤੇ ਫੁੱਲ ਸਹੀ ਢੰਗ ਦੇ ਨਾਲ ਰੱਖੇ ਜਾਂਦੇ ਨੇ। ਤੇ ਇਸ ਤਰੀਕੇ ਦੇ ਨਾਲ ਥਾਲੀ ਨੂੰ ਸਜਾ ਕੇ ਭੈਣ ਇੱਕ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀ ਹੈ। ਤੇ ਆਓ ਹੁਣ ਆਪਾਂ ਜਾਣਦੇ ਹਾਂ ਕਿ ਉਹ ਕਿਹੜੀ ਚੀਜ਼ ਹੈ ਜੋ ਹਰ ਇੱਕ ਭੈਣ ਨੂੰ ਆਪਣੇ ਪੇਕੇ ਘਰ ਤੋਂ ਕਦੇ ਵੀ ਨਹੀਂ ਲਿਆਉਣੀ ਚਾਹੀਦੀ, ਖਾਸ ਕਰਕੇ ਰੱਖੜੀ ਵਾਲੇ ਦਿਨ। ਜਦੋਂ ਕੋਈ ਭੈਣ ਆਪਣੇ ਪੇਕੇ ਘਰ ਰੱਖੜੀ ਬੰਨ੍ਹਣ ਜਾਂਦੀ ਹੈ ਤਾਂ ਉਸ ਦਿਨ ਉਸ ਨੂੰ ਆਪਣੇ ਪੇਕੇ ਘਰ ਤੋਂ ਕੁਝ ਚੀਜ਼ਾਂ ਆਪਣੇ ਸਹੁਰੇ ਘਰ ਦੇ ਵਿੱਚ ਨਹੀਂ ਲਿਆਉਣੀਆਂ ਚਾਹੀਦੀਆਂ, ਕਿਉਂਕਿ ਹਿੰਦੂ ਪਰੰਪਰਾਵਾਂ ਤੇ ਲੋਕ ਮਾਨਤਾਵਾਂ ਦੇ ਅਨੁਸਾਰ ਆਪਣੇ ਪੇਕੇ ਘਰ ਤੋਂ ਕੁਝ ਚੀਜ਼ਾਂ ਲਿਆਉਣਾ ਅਸ਼ੁਭ ਮੰਨਿਆ ਜਾਂਦਾ ਹੈ ਤੇ ਰਿਸ਼ਤਿਆਂ ਵਿੱਚ ਦਰਾੜ ਜਾਂ ਗਰੀਬੀ ਲਿਆਉਂਦਾ ਹੈ। ਅਸੀਂ ਉਹਨਾਂ ਚੀਜ਼ਾਂ ਦੀ ਇੱਕ ਇੱਕ ਕਰਕੇ ਸੂਚੀ ਦੇਵਾਂਗੇ ਜੋ ਰੱਖੜੀ ਵਾਲੇ ਦਿਨ ਗਲਤੀ ਦੇ ਨਾਲ ਵੀ ਆਪਣੇ ਪੇਕੇ ਘਰ ਤੋਂ ਵਾਪਸ ਨਹੀਂ ਲਿਆਉਣੀਆਂ ਚਾਹੀਦੀਆਂ ਤੇ ਇਹ ਵੀ ਦੱਸਾਂਗੇ ਕਿ ਇਹਨਾਂ ਨੂੰ ਕਿਉਂ ਨਹੀਂ ਲਿਆਉਣਾ ਚਾਹੀਦਾ।
ਸਭ ਤੋਂ ਪਹਿਲੀ ਚੀਜ਼ ਹੈ ਨਮਕ। ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਦੇ ਨਾਲ ਵੀ ਨਮਕ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਨਮਕ ਰਿਸ਼ਤਿਆਂ ਦੀ ਮਿਠਾਸ ਤੇ ਸਥਿਰਤਾ ਦੇ ਨਾਲ ਜੁੜਿਆ ਹੋਇਆ ਹੈ। ਰੱਖੜੀ ਵਾਲੇ ਦਿਨ ਨਮਕ ਲਿਆਉਣ ਨਾਲ ਰਿਸ਼ਤਿਆਂ ਵਿੱਚ ਖੱਟਾਪਣ ਤੇ ਅਸ਼ਾਂਤੀ ਆਉਂਦੀ ਏ। ਇਹ ਵੀ ਮੰਨਿਆ ਜਾਂਦਾ ਹੈ ਕਿ ਨਮਕ ਲਿਆਉਣ ਨਾਲ ਭੈਣ ਦੇ ਸਹੁਰੇ ਘਰ ਵਿੱਚ ਗਰੀਬੀ ਜਾਂ ਮੁਸੀਬਤ ਆ ਸਕਦੀ ਏ। ਦੂਸਰੀ ਚੀਜ਼ ਹੁੰਦੀ ਤੇਲ। ਜਾਣ ਬੁੱਝ ਕੇ ਤੇਲ ਜਾਣ ਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਕੋਈ ਵੀ ਔਰਤ ਰੱਖੜੀ ਵਾਲੇ ਦਿਨ ਆਪਣੇ ਪੇਕੇ ਘਰ ਤੋਂ ਤੇਲ ਲਿਆਉਂਦੀ ਏ, ਜੋ ਕਿ ਰਸੋਈ ਵਿੱਚ ਵਰਤਿਆ ਜਾਂਦਾ ਹੈ। ਇਸ ਦਿਨ ਗਲਤੀ ਦੇ ਨਾਲ ਵੀ ਨਾ ਲਿਆਓ, ਕਿਉਂਕਿ ਤੇਲ ਅਪਵਿੱਤਰਤਾ ਤੇ ਤਾਮਸਿਕ ਦੇ ਨਾਲ ਜੁੜਿਆ ਹੋਇਆ ਹੈ। ਰੱਖੜੀ ਵਰਗੇ ਪਵਿੱਤਰ ਦਿਨ ਤੇ ਪੇਕੇ ਘਰ ਤੋਂ ਤੇਲ ਲਿਆਉਣ ਦੇ ਨਾਲ ਮਾੜੇ ਨਤੀਜੇ ਮਿਲਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਨਾਲ ਸਹੁਰੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ ਤੇ ਪਰਿਵਾਰ ਦੇ ਵਿੱਚ ਬਿਮਾਰੀ ਜਾਂ ਤਣਾਅ ਦੀ ਸਥਿਤੀ ਵੀ ਪੈਦਾ ਹੋ ਸਕਦੀ ਹੈ। ਤੀਸਰੀ ਚੀਜ਼ ਬਚੀ ਹੋਈ ਮਠਿਆਈ ਜਾਂ ਭੋਜਨ। ਇਸ ਦਿਨ ਹਰ ਘਰ ਵਿੱਚ ਹਰ ਤਰ੍ਹਾਂ ਦੇ ਪਕਵਾਨ ਤੇ ਮਠਿਆਈਆਂ ਬਣਾਈਆਂ ਜਾਂਦੀਆਂ ਨੇ ਤੇ ਜੋ ਮਠਿਆਈਆਂ ਬਚ ਜਾਂਦੀਆਂ ਹਨ ਤਾਂ ਔਰਤਾਂ ਜਾਣ ਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਉਹ ਬਚੀ ਹੋਈ ਮਠਿਆਈ ਜਾਂ ਭੋਜਨ ਆਪਣੇ ਘਰ ਲੈ ਕੇ ਆਉਂਦੀਆਂ ਨੇ। ਇਸ ਲਈ ਇਹ ਗਲਤੀ ਕਰਨ ਤੋਂ ਬਚੋ ਤੇ ਬਾਸੀ ਚੀਜ਼ਾਂ ਤੋਂ ਸਾਵਧਾਨ ਰਹੋ। ਰੱਖੜੀ ਵਰਗੇ ਪਵਿੱਤਰ ਦਿਨ ਇਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਪੂਜਾ ਵਿੱਚ ਕਮੀਆਂ ਆਉਂਦੀਆਂ ਨੇ ਤੇ ਭਰਾ ਦੇ ਜੀਵਨ ਵਿੱਚ ਮਿਠਾਸ ਦੀ ਬਜਾਏ ਮੁਸ਼ਕਲਾਂ ਆ ਸਕਦੀਆਂ ਨੇ। ਇਹ ਕੁਝ ਤਿੰਨ ਰਸੋਈ ਨਾਲ ਸੰਬੰਧਿਤ ਚੀਜ਼ਾਂ ਸਨ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਕਦੇ ਵੀ ਨਹੀਂ ਲਿਆਉਣੀਆਂ ਚਾਹੀਦੀਆਂ। ਕੁਝ ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਵਰਤੋਂ ਵਿੱਚ ਆਉਂਦੀਆਂ ਹਨ, ਜੋ ਘਰੇਲੂ ਕੰਮਾਂ ਵਿੱਚ ਬਹੁਤ ਲਾਭਦਾਇਕ ਹੁੰਦੀਆਂ ਹਨ। ਇਸ ਲਈ ਅਸੀਂ ਉਹਨਾਂ ਚੀਜ਼ਾਂ ਬਾਰੇ ਵੀ ਜਾਣਦੇ ਹਾਂ ਜੋ ਔਰਤਾਂ ਜਾਣ ਬੁੱਝ ਕੇ ਜਾਂ ਅਣਜਾਣੇ ਵਿੱਚ ਆਪਣੇ ਪੇਕੇ ਘਰ ਤੋਂ ਆਪਣੇ ਘਰ ਲੈ ਕੇ ਆਉਂਦੀਆਂ ਨੇ। ਇਸ ਲਈ ਧਿਆਨ ਨਾਲ ਸੁਣੋ, ਨਹੀਂ ਤਾਂ ਇਹ ਬਹੁਤ ਵੱਡਾ ਪਾਪ ਹੋਵੇਗਾ। ਤੁਸੀਂ ਘਰ ਵਿੱਚ ਲਕਸ਼ਮੀ ਨੂੰ ਨਹੀਂ ਸਗੋਂ ਅਲਕਸ਼ਮੀ ਨੂੰ ਸੱਦਾ ਦੇ ਰਹੇ ਹੋ, ਇਸ ਲਈ ਸਾਵਧਾਨ ਰਹੋ। ਸਭ ਤੋਂ ਪਹਿਲੀ ਚੀਜ਼ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਨਹੀਂ ਲਿਆਉਣੀ ਚਾਹੀਦੀ, ਉਹ ਹੈ ਝਾੜੂ। ਝਾੜੂ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਇਸ ਨੂੰ ਆਪਣੇ ਪੇਕੇ ਘਰੋਂ ਲਿਆਉਣਾ ਲਕਸ਼ਮੀ ਦਾ ਅਪਮਾਨ ਕਰਨ ਦੇ ਬਰਾਬਰ ਏ। ਝਾੜੂ ਲਿਆਉਣ ਦੇ ਨਾਲ ਭੈਣ ਦੇ ਸਹੁਰੇ ਘਰ ਵਿੱਚ ਪੈਸੇ ਦਾ ਨੁਕਸਾਨ ਹੋ ਸਕਦਾ ਹੈ ਤੇ ਕਰਜ਼ਾ ਵੱਧ ਸਕਦਾ ਹੈ ਤੇ ਮਾਂ ਲਕਸ਼ਮੀ ਗੁੱਸੇ ਹੋ ਕੇ ਘਰ ਛੱਡ ਜਾਂਦੀ ਹੈ। ਘਰ ਦੇ ਵਿੱਚ ਗਰੀਬੀ ਆਉਣ ਲੱਗ ਪੈਂਦੀ ਹੈ। ਇਸ ਲਈ ਆਪਣੇ ਪੇਕੇ ਘਰੋਂ ਝਾੜੂ ਗਲਤੀ ਦੇ ਨਾਲ ਵੀ ਘਰ ਨਾ ਲਿਆਓ, ਨਹੀਂ ਤੁਹਾਨੂੰ ਖੁਦ ਇਸ ਦੇ ਨਤੀਜੇ ਭੁਗਤਣੇ ਪੈ ਸਕਦੇ ਨੇ। ਦੂਸਰੀ ਚੀਜ਼ ਚਾਕੂ ਜਾਂ ਤਿੱਖੀ ਚੀਜ਼। ਕੈਂਚੀ, ਚਾਕੂ, ਕਟਰ ਵਰਗੀਆਂ ਕੁਝ ਤਿੱਖੀਆਂ ਚੀਜ਼ਾਂ ਹਨ। ਇਹ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਵਰਤੀਆਂ ਜਾਂਦੀਆਂ ਹਨ। ਫਿਰ ਔਰਤਾਂ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਨੂੰ ਆਪਣੇ ਘਰ ਵਿੱਚ ਲਿਆਉਂਦੀਆਂ ਹਨ। ਇਸ ਲਈ ਇਹਨਾਂ ਚੀਜ਼ਾਂ ਨੂੰ ਗਲਤੀ ਦੇ ਨਾਲ ਵੀ ਨਾ ਲਿਆਓ। ਤਿੱਖੀ ਚੀਜ਼ ਰਿਸ਼ਤਿਆਂ ਵਿੱਚ ਦਰਾੜ ਲੈ ਕੇ ਆਉਂਦੀ ਹੈ ਤੇ ਰੱਖੜੀ ਦਾ ਤਿਉਹਾਰ ਆਪਸੀ ਪਿਆਰ ਦਾ ਪ੍ਰਤੀਕ ਏ, ਪਰ ਇਹ ਤਿੱਖੀ ਚੀਜ਼ ਭੈਣ ਤੇ ਭਰਾ ਦੇ ਵਿਚਕਾਰ ਦੂਰੀ ਵਧਾਉਂਦੀ, ਇੱਥੋਂ ਤੱਕ ਕਿ ਸਹੁਰਿਆਂ ਵਿਚਕਾਰ ਵੀ, ਜਿਸ ਕਾਰਨ ਰਿਸ਼ਤੇ ਦੇ ਵਿੱਚ ਦਰਾੜ ਆ ਜਾਂਦੀ ਏ। ਇਸ ਲਈ ਇਹਨਾਂ ਤਿੱਖੀਆਂ ਚੀਜ਼ਾਂ ਨੂੰ ਲਿਆਉਣ ਤੋਂ ਸਾਨੂੰ ਬਚਣਾ ਚਾਹੀਦਾ ਹੈ। ਜੋ ਤੀਸਰੀ ਚੀਜ਼ ਹੈ ਉਹ ਹੈ ਕਾਲੇ ਰੰਗ ਦੀ ਚੀਜ਼। ਹੁਣ ਕਾਲੇ ਰੰਗ ਦੀ ਕੋਈ ਵੀ ਸਮੱਗਰੀ ਲਿਆਂਦੀ ਜਾ ਸਕਦੀ ਹੈ, ਜਿਵੇਂ ਕਿ ਕਾਲੇ ਕੱਪੜੇ, ਕਾਲੇ ਜੁੱਤੇ ਤੇ ਚੱਪਲ, ਕਿਉਂਕਿ ਕਾਲਾ ਰੰਗ ਨਕਾਰਾਤਮਕ ਤੇ ਪਾਪ ਦੇ ਨਾਲ ਜੁੜਿਆ ਹੋਇਆ ਹੈ। ਤੇ ਜੋ ਔਰਤਾਂ ਆਪਣੇ ਘਰ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਂਦੀਆਂ ਹਨ, ਉਹ ਸ਼ਨੀ ਦੀ ਸਾੜੇ ਸਤੀ ਦਾ ਸ਼ਿਕਾਰ ਹੋ ਜਾਂਦੀਆਂ ਨੇ। ਰੱਖੜੀ ਤੇ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਤੋਂ ਸਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਇਹ ਅਸ਼ੁਭ ਮੰਨਿਆ ਜਾਂਦਾ ਹੈ ਤੇ ਇਸ ਨਾਲ ਭਰਾ, ਭੈਣ ਤੇ ਪੇਕੇ ਸਹੁਰੇ ਵਿਚਕਾਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤੇ ਸ਼ਨੀ ਦੀ ਸਾੜੇ ਸਤੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਦੀ ਸਖਤ ਮਨਾਹੀ ਹੈ। ਜੇਕਰ ਤੁਸੀਂ ਉਹਨਾਂ ਨੂੰ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਲਿਆਉਂਦੇ ਹੋ ਤਾਂ ਤੁਸੀਂ ਖੁਦ ਆਪਣੇ ਵਿਨਾਸ਼ ਦਾ ਕਾਰਨ ਬਣ ਜਾਂਦੇ ਹੋ। ਇਸ ਲਈ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖੋ, ਕਿਉਂਕਿ ਰੱਖੜੀ ਦਾ ਤਿਉਹਾਰ ਇੱਕ ਹੀ ਧਾਰਮਿਕ ਤਿਉਹਾਰ ਹੈ। ਇਸ ਦਿਨ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਦੇ ਨਾਲ ਉਧਾਰ ਲਿਆ ਸਮਾਨ ਜਾਂ ਉਧਾਰ ਲਿਆ ਸਮਾਨ ਨਹੀਂ ਲਿਆਉਣਾ ਚਾਹੀਦਾ। ਕੁਝ ਔਰਤਾਂ ਅਜਿਹੀਆਂ ਵੀ ਹੁੰਦੀਆਂ ਨੇ ਜੋ ਆਪਣੇ ਪੇਕੇ ਘਰ ਜਾਂਦੀਆਂ ਹਨ ਤੇ ਬਾਜ਼ਾਰ 'ਚੋਂ ਕੁਝ ਉਧਾਰ ਲਿਆ ਸਮਾਨ ਲੈ ਕੇ ਆਉਂਦੀਆਂ ਨੇ।
ਪਰ ਇਹ ਲਿਆਉਣਾ ਬਿਲਕੁਲ ਵੀ ਸਹੀ ਨਹੀਂ ਹੁੰਦਾ। ਰੱਖੜੀ ਤੇ ਉਧਾਰ ਲਿਆ ਸਮਾਨ ਜਾਂ ਉਧਾਰ ਲਿਆ ਸਮਾਨ ਵਾਪਸ ਲੈਣਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੀ ਖੁਸ਼ਹਾਲੀ ਰੁਕ ਜਾਂਦੀ ਹੈ ਤੇ ਪੈਸੇ ਦੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ ਵਿੱਚ ਹੋਰ ਲੋਕ ਰਹਿਣ ਲੱਗ ਪੈਂਦੇ ਨੇ। ਇਸ ਲਈ ਕਿਸੇ ਨੂੰ ਵੀ ਆਪਣੇ ਪੇਕੇ ਘਰ ਤੋਂ ਕੋਈ ਉਧਾਰ ਚੀਜ਼ ਨਹੀਂ ਲਿਆ ਕੇ ਦੇਣੀ। ਕਰਜ਼ੇ ਨਾਲ ਖਰੀਦੀ ਗਈ ਕੋਈ ਵੀ ਸਮੱਗਰੀ ਘਰ ਦੇ ਵਿੱਚ ਨਾ ਲੈ ਕੇ ਆਓ। ਇਸ ਤੋਂ ਇਲਾਵਾ ਕੁਝ ਔਰਤਾਂ ਅਜਿਹੀਆਂ ਨੇ ਜੋ ਆਪਣੇ ਪੇਕੇ ਜਾਂ ਆਪਣੀ ਮਾਂ ਦੇ ਕੁਝ ਪੁਰਾਣੇ ਕੱਪੜੇ ਲੈ ਕੇ ਆਉਂਦੀਆਂ ਹਨ। ਇਹਨਾਂ ਕੱਪੜਿਆਂ ਨੂੰ ਘਰ ਲਿਆਉਣਾ ਇੱਕ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਪੁਰਾਣੇ ਕੱਪੜੇ ਅਸ਼ੁਭ ਹੁੰਦੇ ਨੇ, ਇਸ ਲਈ ਜਿਸ ਕਾਰਨ ਕਰਕੇ ਭੈਣ ਨੂੰ ਆਪਣੇ ਵਿਆਹੁਤਾ ਜੀਵਨ ਵਿੱਚ ਵਿੱਤੀ ਸੰਕਟ ਜਾਂ ਖਾਲੀਪਣ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਗਲਤੀ ਦੇ ਨਾਲ ਵੀ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਪੁਰਾਣੇ ਕੱਪੜੇ ਨਹੀਂ ਲਿਆਉਣੇ ਚਾਹੀਦੇ। ਇਸ ਦੀ ਬਜਾਏ ਤੁਸੀਂ ਬਾਜ਼ਾਰ ਜਾ ਕੇ ਨਵੇਂ ਕੱਪੜੇ ਲਿਆ ਸਕਦੇ ਹੋ। ਕੁਝ ਮਾਵਾਂ ਤੇ ਭੈਣਾਂ ਹੋ ਸਕਦੀਆਂ ਨੇ ਜੋ ਸਾਡੀਆਂ ਗੱਲਾਂ ਨੂੰ ਹਲਕੇ ਦੇ ਵਿੱਚ ਲੈਣ, ਪਰ ਜਿਸ ਦਿਨ ਉਹਨਾਂ ਨੂੰ ਘਰ ਦੇ ਵਿੱਚ ਝਗੜੇ ਤੇ ਵਿੱਤੀ ਸੰਕਟਾਂ ਦਾ ਸਾਹਮਣਾ ਕਰਨਾ ਪਵੇਗਾ, ਉਦੋਂ ਆਪਣੀ ਗਲਤੀ ਤੇ ਪਛਤਾਉਣਗੀਆਂ। ਇਸ ਲਈ ਅਸੀਂ ਸਾਰੀਆਂ ਮਾਵਾਂ ਤੇ ਭੈਣਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਅਜਿਹੀਆਂ ਗਲਤੀਆਂ ਨਹੀਂ ਕਰਨੀਆਂ, ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਸੀਂ ਆਪਣੇ ਵਿਨਾਸ਼ ਦਾ ਕਾਰਨ ਬਣ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਤੇ ਪ੍ਰੋਬਲਮ ਤੇ ਘਰ ਦੇ ਵਿੱਚ ਤੁਹਾਨੂੰ ਗਰੀਬੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਸਾਡੀਆਂ ਕੀਤੀਆਂ ਗਈਆਂ ਇਹ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੁੰਦੀਆਂ ਨੇ, ਇਹਨਾਂ ਦੇ ਕਰਕੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਕਿ ਰੱਖੜੀ ਦੇ ਤਿਉਹਾਰ ਤੇ ਤੁਸੀਂ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਇਹ 5 ਚੀਜ਼ਾਂ ਨੂੰ ਕਦੇ ਵੀ ਨਹੀਂ ਲੈ ਕੇ ਆਉਣਾ। ਜੇਕਰ ਲੈ ਕੇ ਆਓਗੇ ਤਾਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਗਰੀਬੀ ਦਾ ਵਾਸ ਹੋਵੇਗਾ, ਮਾਤਾ ਲਕਸ਼ਮੀ ਤੁਹਾਡੇ ਘਰ ਤੋਂ ਚਲੀ ਜਾਵੇਗੀ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।